ਬੋਲ ਜੀ ਵਾ ਗੁਰ ਇਕ ਪਉੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਜੀ ਸਹਾਇ ਵਾਹਿ ਸ੍ਰੀ ਗੁਰੂ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਧੰਤ ਕਉ ਕੀ ਸਿਮਰਕੈ ਗੁਰੂ ਨਾਨਕ ਨਾਮ ਤੇ ਆਹਾਈ ਤੇਰੰਗਤ ਗੁਰਤੇ ਅਮਰਦਾਸ ਸੁਰਮੰਦਾਸ ਹੁਏ ਸਹਾਇ ਅਰਜਨ ਹਰਗੋਬਿੰਦ ਰਾਓ ਸਮਰਅਸ਼ੀ ਫਰੇਰਾਏ ਸ੍ਰੀ ਹਰਿਕ੍ਰਿਸ਼ਨ ਤੇ ਆਈ ਹੈ ਜਿਸ ਰਿਖਾ ਸਾਹਿਬ ਦੀ ਜਾਇ ਹੈ ਤੇ ਬਹਾਦਰ ਸਿਮਰਿਆ ਹੈ ਭਰਨੋਂ ਬਿਆ ਵਤਾ ਹੈ ਸਭ ਥਾਨ ਹੁਏ ਸਹਾਇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਮਹਾਨ ਸਾਹਾਏ ਸਾਂ ਪਾਤਸ਼ਾਹਿਆਂ ਦੀ ਚੋਤ ਸ੍ਰੀ ਗੁਰੰਧ ਸਾਹਿਬ ਜੀ ਦੇ ਪਾਰਕ ਵਿਖਾਰ ਜੀ ਦਾ ਧਿਆਨ ਪਰ ਕੇ ਬੋਲੋ ਜੀ ਵਾਹਿਗੁਰੂ ਪੰਜਾਂ ਪਿਆਰੀਆਂ ਚੋਂ ਸਾਈਂ ਜਾਗਿਆਂ ਚਾਲੀ ਮੁਕਤੇਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੱਲ ਕੇ ਛਕੇ ਆ ਦੇਵ ਚਲਾਈ ਤੇਗਵਾਹੀ ਦੇ ਕੀਨਦਰ ਪੀਤਾ ਤਨਾ ਪਿਆਰੀਆਂ ਸੁਚਿਆਰੀਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਨਾ ਸਿੰਘਾਂ ਸਿੰਘਣੀਆਂ ਨੇ ਧਰਮ へ ਸੀਸ ਦਿੱਤੇ ਵੰਡ ਵੰਡ ਕਟਵਾਏ ਫੋਕਰੀਆਂ ਲੋਹਾਈਆਂ ਚੜਕੀਆਂ ਤੇ ਚੜ੍ਹੇ ਆ ਰਹੇ ਹਨ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨੇ ਸਿਹਾਰੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਸਨ ਸਮੂਹ ਸ਼ਹੀਦਾਂ ਸਿੰਘਾਂ ਜੀ ਕੀ ਪਤ ਸਰਕਾਲ ਪਮਾਈ ਜੀ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪੰਜਾ ਤਖਤਾਂ ਸਰਬਤ ਗੁਰਦੁਆਰਿਆਂ ਜੀ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਸ੍ਰੀ ਸਵੇਤ ਫਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਫਲਸਾ ਜੀ ਕੋ ਵਾਹਿਗੁਰੂ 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 ਚਕਿਆਵੇ ਸਿਤੇ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹਾਂ ਤਾਹ ਰਿਛਾ ਰਿਆਇਤ ਦੇਖ-ਦੇਖ ਪਰਤੇ ਹੈ ਵਿਰਤ ਕੀ ਪੈਜ ਪੰਖ ਕੀ ਜੇ ਸ੍ਰੀ ਸਾਹਿਬ ਜੀ ਸਾਹਾ ਹੈ ਖਾਲਸਾ ਜੀ ਕੇ ਬੋਧ ਵਾਲੇ ਬੋਲੋ ਜੀ ਵਾਹਿਗੁਰੂ ਸਿੱਖਾ ਨੂੰ ਸਖੀ ਦਾਨ ਕੇ ਸਦਾਨ ਰਹਿਤ ਦਾਨ ਬਵੇਖ ਦਾਨ ਸੰਹ ਦਾਨ ਘਰੋਸਾ ਦਾਨ ਦਾ ਨ ਸਰਗਾਨ ਨਾਮ ਦਾ ਸ਼੍ਰੀ ਅਮਰਤਸਰ ਸਾਹਿਬ ਜੀ ਦੇ ਦਰਸ਼ਨਿ ਸ਼ਨਾਹਨ ਚੌਕੀਆਂ ਚੱਲਦੇ ਗੁੰਦੇ ਜਗੋ ਜਗ ਅਤਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਸਿਖਾਂ ਦਾ ਮਰਣੀ ਵਾਵਾ ਤੁਚੀ ਮਤ ਪਤ ਸਦਾ ਰੱਖ ਆਪ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜਿਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਦ ਗੁਰਦੁਆਰਿਆਂ ਪ੍ਰਭਾਮਾ ਦੇ ਜਨਾ ਤੋਂ ਪੰਥ ਨੂੰ ਵਿਛੋੜਿਆ ਕਿਹਾ ਹੈ ਖੁੱਲੇ ਦਰਸ਼ਨ ਦੀ ਧਾਰ ਸੇਵਾ ਸੰਭਾਗ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ धेन मानी उदे मान सतगुरु जुग जी नतानी उदे ताहन नी उठेली ओ उठने आश्रय उदे आसरा सच्चे पिता वाहि गुरु जी तन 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 تخت ਜਗਰ ਛਤਰ ਦੇ ਮਾਲਿਕ ਹਾਜਨ ਨਾਜਰਪੁਰਤਾ ਗਦੀ ਤੇ ਸੁਭਾਏ ਮਾਨ ਚੁੱਕੋ ਜੁਗ ਅਟਲ دین ਦੁਨੀਆ ਦੇ ਮਾਲਿਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਤਨ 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 ਅਮਰ ਸ਼ਹੀਦ ਬ੍ਰਹਮ ਗਿਆਨੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਪਵਿੱਤਰ ਪਾਵਨ ਸਥਾਨ ਵਿਖੇ ਸਾਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੇ ਮubaruk ਸਰਨਾ ਕਮਨਾ ਫਾਰ ਸਰਦਾਸ ਬੇਨਤੀ ਜੋ ਜੜੀ ਆਪ ਜੀ ਦੀ ਪਾਵਨ ਪਵਿੱਤਰ ਹਾਜ਼ੂਰੀ ਅੰਦਰ ਸਰਬਤ ਦੇ ਭਲੇ ਦੀ ਦਾਤ ਲਈ ਅਰਦਾਸ ਕੀ ਜੀ ਸਤਿਗੁਰੂ ਮਿਹਰਾਂ ਕਰਨੀਆਂ ਦਰੋਂ ਕਰੋ ਸਰਬਤ ਸੰਗਤਾਂ ਦਾ ਭਲਾ ਕਰਨਾ ਦਰੋਂ ਕਰੋ ਸਰਬਤ ਸੰਗਤਾਂ ਨੂੰ ਸਿੱਖੀ ਸਤਿਗੁਰੂ ਪ੍ਰਸਾਦਿ ਨਾਮਦਾਨ ਬਖਸ਼ਣਾ ਸਰਬਤ ਸੰਤਾਂ ਨੂੰ ਦਰੋਂ ਪਰੋਂ ਬਾਣੀ ਪੜਨ ਦਾ ਸੁਆਮ ਸਰਨ ਦਾ ਦਰਦਰਦੀਆਂ ਦਾ ਤਾਰਕ ਪਿਤਾ ਜੀ ਹਾਜ਼ਰੀਆਂ ਭਰਿੰਦਾ ਬਲ ਉਸ ਨੂੰ ਖੁਸ਼ਾ ਹਾਂ ਚਾਹੂ ਬਸਨਾ ਦਰੋਂ ਪਰੋਂ ਸਰਬਤ ਸੰਤਾਂ ਦੇ ਘਰਾ ਪਰਵਾਰਾਂ ਵਿੱਚ ਆਪਸੀ ਪ੍ਰੇਮ ਪਿਆਰ ਖਾਸ ਸੁਖ ਸ਼ਾਂਤੀ ਵਰਕਾਉਣੀ ਦੇਹੀ ਅਰੋਗਤਾਵਾਂ ਦੇ ਦਾਣ ਬਖਸ਼ਣੀ ਔਰ ਸਭਨਾ ਦੇ ਨੌਕਰੀ ਔਰਤਾਂ ਰੂਹ ਬਾਰੇ ਵਿੱਚ ਸਤਿਗੁਰੂ ਜੀ ਬਾਦੇ ਤਰੱਕੀਆਂ ਦਿਨ-ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੇ ਸ਼ਗੁ ਭਾਵਨਾਵਾਂ ਪੂਰਨ ਕਰਨੀਆਂ ਜੀ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ ਦਾ ਤਾਰ ਪਿਤਾ ਜੀ ਦਰੋਂ ਪਰੋਂ ਸਰਬੱਤ ਸੰਤਾ ਦਾ ਭਲਾ ਕਰਨਾ ਹਾਜ਼ਰੀਆਂ ਤੇ ਟਾਹਾਂ ਦੀਆਂ ਸੇਵਾਵਾਂ ਜਤਪਰਮਾ ਸੱਚੇ ਪਾਤਸ਼ਾਹ ਦੀ ਸਫਲੀਆਂ ਕਰਨੀਆਂ ਅੰਤ ਖੁੱਲਾਂ ਵਿੱਚ ਖਿੜਣੀਆਂ ਸਹੀ ਪਿਆਰੇ ਮੇਲੋ ਜਨਾ ਮਿਲੇ ਆਪ ਜੀ ਦਾ ਨਾਮ ਸੁਥਿਆਵੇ ਨਾਮ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ